ਜੈ ਭੀਮ, ਜੈ ਭਾਰਤ।
ਅਸੀਂ ਲੋਨ ਲੈਣਾ ਹੁੰਦਾ, ਕਹਿੰਦੇ ਗਾਰੰਟੀ
ਮੈਂ ਅੰਮ੍ਰਿਤਪਾਲ ਸਿੰਘ, ਅੰਬੇਡਕਰ ਸੈਨਾ ਆਫ ਇੰਡੀਆ, ਜ਼ਿਲ੍ਹਾ ਜਨਰਲ ਸੈਕਟਰੀ, ਜ਼ਿਲ੍ਹਾ ਜਲੰਧਰ ਦਿਹਾਤੀ।
ਅਸੀਂ ਤਾਂ ਲਾਲ ਲਕੀਰ ਵਾਲੇ ਆ,
ਪਿਛਲੇ ਦਿਨੀ ਛੱਬੀ ਜਨਵਰੀ ਨੂੰ ਜੋ ਅੰਮ੍ਰਿਤਸਰ ਵਿਖੇ ਇੱਕ ਘਟਨਾ ਘਟੀ,
ਨਹੀਂ ਹੈ ਨਹੀਂ ਸਾਡੇ ਕੋਲ ਤਾਂ ਕਾਨੂੰਨ ਦਾ ਹੁਣ ਅਮਰੀਕਾ ਵਿੱਚ ਟਰੰਪ ਬਣ ਗਿਆ,
ਇੱਕ ਵਿਅਕਤੀ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਪ੍ਰਤਿਮਾ ਨੂੰ ਜਿਹੜਾ ਠੇਸ ਪਹੁੰਚਾਈ ਗਈ, ਉਸ ਵਿਅਕਤੀ ਵੱਲੋਂ ਤੋੜਨ ਦੀ ਕੋਸ਼ਿਸ਼ ਕੀਤੀ ਗਈ।
ਸਿਟੀਜ਼ਨ ਨਹੀਂ ਮਿਲੂਗੀ, ਪੱਕੇ ਨਹੀਂ ਜਦ ਸਾਨੂੰ ਪੁੱਛਣਗੇ ਘਰ ਦੀ ਰਜਿਸਟਰੀ,
ਔਰ ਅੱਜ ਕਾਲ ਬੰਦ ਦੇ ਸੱਦੇ ਤੇ ਫਿਲੌਰ ਵਿਖੇ ਸਾਂਝੇ ਫਰੰਟ ਵੱਲੋਂ ਜਿਹੜੇ ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਬੰਦ ਦਾ ਕਾਲ ਦਾ ਸਮਰਥਨ ਦੇਣ ਲਈ ਫਿਲੌਰ ਹੀ ਪ੍ਰੋਗਰਾਮ ਰੱਖਿਆ।
ਉਹਨਾਂ ਨੇ ਫਿਰ ਪੰਜਾਬ ਸਾਹਿਬ ਨੇ ਇਹਨਾਂ ਨੂੰ ਚੱਕ ਕੇ ਜੇਲ੍ਹ 'ਚ ਦਿਓ।
ਔਰ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਛੱਬੀ ਜਨਵਰੀ ਨੂੰ ਉਸ ਵਿਅਕਤੀ ਨੇ ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਔਰ ਉੱਥੋਂ ਦੇ ਜਿਹੜੇ ਲੋਕ ਆ ਉਹਨੂੰ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਗਿਆ ਔਰ ਪ੍ਰਸ਼ਾਸਨ ਨੇ ਉਹਨੂੰ ਹੱਥਕੜੀ ਲਾਈ।
ਆਮਦੀਆਂ ਲੈ ਲਾ ਨਵੀਆਂ ਬੰਗਲਾਦੇਸ਼ੀਆਂ ਦੇ ਹੋ ਗਿਆ, ਕਹਿੰਦੇ ਬੰਗਲਾਦੇਸ਼ੀ ਕਿਉਂਕਿ ਸੁੱਤੇ ਵੀਰਵਾਰ ਆਉਂਦਾ, ਐਤਵਾਰ ਆਉਂਦਾ, ਸਾਡਾ ਲੈਣਾ ਕਦੇ ਕਦੇ ਐਨੂੰ ਐਨੂੰ ਭੱਜਾ ਜਾਂਦਾ।
ਔਰ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਔਰ ਉੱਥੋਂ ਦੇ ਪ੍ਰਸ਼ਾਸਨ ਨੂੰ ਕਿ ਉਸ ਵਿਅਕਤੀ ਤੇ ਜਿਹੜਾ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਔਰ ਉਸ ਵਿਅਕਤੀ ਨੂੰ ਫਾਂਸੀ ਦਵਾਈ ਜਾਵੇ, ਤਾਂ ਜੋ ਜਿਹੜੇ ਇਦਾਂ ਦੇ ਲੋਕ ਦੇਸ਼ ਦਾ ਮਾਹੌਲ ਖਰਾਬ ਕਰਨ ਨੂੰ ਲੱਗੇ ਹੋਏ ਆ ਔਰ ਆਪਸੀ ਭਾਈਚਾਰੇ ਨੂੰ ਜਿਹੜਾ ਖਰਾਬ ਕਰਨ ਦਾ ਜਿਹੜਾ ਕੰਮ ਉਹ ਕਰਨ ਲੱਗੇ ਹੋਏ ਆ।
ਸਾਹਿਬ ਨੇ ਹੱਕ ਦਵਾਏ, ਸਾਨੂੰ ਬਰਾਬਰਤਾ ਦਿੱਤੀ। ਜਿਹੜੇ ਲੋਕ ਕਹਿੰਦੇ ਸੀ ਬਾਬਾ ਸਾਹਿਬ ਜਿਹੜੀ ਆ ਇਦਾਂ ਦਾ ਤਾਜ ਬਣਾ ਦੂ, ਪ੍ਰਿੰਸੀਪਲ ਇਸ ਬੰਦੇ ਨੇ
ਮੇਰੀ ਸਰਕਾਰ ਅੱਗੇ ਬੇਨਤੀ ਹੈ, ਉਸ ਵਿਅਕਤੀ ਨੂੰ ਸਖਤ ਤੋਂ ਸਖਤ ਜਿਹੜੀ ਕਾਰਵਾਈ ਕਰਕੇ ਉਹਦੀ ਫਾਂਸੀ ਦਵਾਈ ਜਾਵੇ।
ਸਨਮਾਨ ਲਈ ਜਗ੍ਹਾ ਨਹੀਂ।
ਕੀ ਲੱਗਦਾ ਕਿ ਤੁਹਾਨੂੰ ਇਸ ਦੇ ਪਿੱਛੇ ਕੋਈ ਸਾਜ਼ਿਸ਼ ਹੋ ਸਕਦੀ?
ਇਹ ਤਰਾਸਦੀ ਹੈ ਸਾਡੇ ਲਈ।
ਦੇਖੋ ਜੀ, ਇਹ ਸਾਜ਼ਿਸ਼ ਜਿਹੜੀ ਆਰਐਸਐਸ ਦੀ ਸਰਕਾਰਾਂ ਹੈ, ਜਿਹੜਾ ਬੜਾ ਸੰਵਿਧਾਨ ਨੂੰ ਖਤਮ ਕਰਨ ਨੂੰ ਲੱਗੀਆਂ ਹੋਈਆਂ ਆ।
ਇਤਿਹਾਸ ਹੈ, ਕੋਈ ਵੀ ਕਹਿੰਦਾ
ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਲਿਖਿਆ ਹੋਇਆ ਸੰਵਿਧਾਨ ਸਾਰੇ ਇੱਕ ਬਰਾਬਰ ਦਾ ਦਿੱਤਾ ਹੋਇਆ, ਸਮਾਨਤਾ ਭਾਈਚਾਰੇ ਦਾ ਜਿਹੜੀ ਗੱਲ ਕਰਦੀ ਹੈ। ਉਹ ਜਿਹੜੇ ਇਦਾਂ ਦੇ ਜਿਹੜੇ ਲੋਕ ਆ, ਭੜਕਾਊ ਲੋਕ ਆ, ਜਿਹੜੇ ਦੇਸ਼ ਦੇ ਸੰਵਿਧਾਨ ਨੂੰ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਪ੍ਰਤਿਮਾ ਨੂੰ ਤੋੜਨ ਦੀ ਗੱਲ ਕਰਦੇ ਆ। ਔਰ ਮੈਂ ਤਾਂ ਕਹਿੰਦਾ ਜਿਹੜੇ ਸਰਕਾਰਾਂ ਆਪਣੇ ਆਪ ਨੂੰ ਚਾਹੁੰਦੀਆਂ ਕਿ ਅਸੀਂ ਪੰਜਾਬ ਨੂੰ ਖੁਸ਼ਹਾਲਮਈ ਜਿਹੜਾ ਦੇਖਣਾ ਚਾਹੁੰਦੇ ਆ, ਜਿਹੜੇ ਇਦਾਂ ਦੀਆਂ ਘਟਨਾ ਜਿਹੜੀਆਂ ਕਰ ਰਹੇ ਆ ਔਰ ਦੇਸ਼ ਦਾ ਜਿਹੜਾ ਲਾਅ ਆਰਡਰ ਉਹ ਖਤਰੇ 'ਚ ਹੈ।
ਦੇਸ਼ ਦੇ ਜਿਹੜੇ ਰਾਜੇ ਸ਼ਾਸਕ ਸੀ ਉਹਨਾਂ ਕੋਲੋਂ ਮੰਗਦੇ ਸੀ।
ਕੀ ਲੱਗਦਾ ਕਿ ਜਿੰਨੇ ਪੰਜਾਬ ਦੇ ਵਿੱਚ ਅ, ਬਾਬਾ ਸਾਹਿਬ ਅੰਬੇਡਕਰ ਜੀ ਦੇ ਜਿਹੜੇ ਸਟੈਚੂ ਬਣੇ ਨੇ, ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਣੀ ਚਾਹੀਦੀ ਹੈ ਕਿ ਨਹੀਂ?
ਗੁਰੂ ਰਵਿਦਾਸ ਮਹਾਰਾਜ ਦਾ ਕੀ ਕਸੂਰ ਸੀ? ਸਾਨੂੰ ਕਹਿੰਦੇ ਆ ਉਹ ਤਾਂ ਜੁੱਤੀਆਂ ਹੀ ਵੱਢਦੇ ਸੀ, ਤਾਂ ਇਹੀ ਸੁਣਿਆ।
ਦੇਖੋ, ਬਿਲਕੁਲ ਦੇਣੀ ਚਾਹੀਦੀ ਹੈ। ਔਰ ਜਿਹੜੇ ਇਦਾਂ ਦੇ ਹਰੇਕ ਧਰਮਾਂ ਦਾ ਮੈਂ ਸਤਿਕਾਰ ਕਰਦਾ, ਕੋਈ ਵੀ ਸ਼ਹਿਰ ਦੇ ਅੰਦਰ ਕਿਸੇ ਵੀ ਧਰਮ ਦੀ ਰਿਲੇਟਿਵ ਜਿਹੜਾ ਕੋਈ ਸਟੈਚੂ ਲੱਗਾ ਹੋਇਆ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਉਹਨੂੰ ਜਿਹੜਾ ਸੁਰੱਖਿਅਤ ਕੀਤਾ ਜਾਵੇ, ਤਾਂ ਜੋ ਜਿਹੜੇ ਕੋਈ ਵੀ ਅਨਸਰ ਸ਼ਰਾਰਤੀ ਇੱਦਾਂ ਦਾ ਕਿਸੇ ਵੀ ਧਰਮ ਦੇ ਜਿਹੜੇ ਲੋਕ ਆ, ਸਟੈਚੂ ਨੂੰ ਜਿਹੜਾ ਠੇਸ ਨਾ ਪਹੁੰਚਾਈ ਜਾਵੇ।
ਸੁੱਖ ਹੁੰਦਾ ਜਾਂ ਕਬਰਾਂ ਵਿੱਚ ਕਮਰੇ ਉਹ ਕਬਰਾਂ ਤਾਂ ਸਾਡੀਆਂ।
ਕੌਮ ਨੂੰ ਕੀ ਮੈਸੇਜ ਦੇਣਾ?
ਕੌਮ ਨੂੰ ਮੇਰਾ ਇਹੀ ਮੈਸੇਜ ਹੈ, ਜਦੋਂ ਕੋਈ ਇਦਾਂ ਦੀ ਦੁਰਘਟਨਾ ਕੋਈ ਹੁੰਦੀ ਹੈ, ਸਾਡੇ ਨਾਲ ਕੋਈ ਇਦਾਂ ਦਾ ਕੋਈ ਹਵੀ ਨਵੀ ਹੁੰਦੀ ਹੈ, ਤਾਂ ਸਾਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਪਹਿਲ ਦੇ ਆਧਾਰ ਤੇ ਸਾਨੂੰ ਆਉਣਾ ਚਾਹੀਦਾ, ਕਿਉਂਕਿ ਤੁਸੀਂ ਇਹ ਕੋਈ ਨਵੀਂ ਗੱਲ ਨਹੀਂ ਕਿ ਸਾਡੇ ਜਿਹੜਾ ਐਸੀ ਸਮਾਜ ਨਾਲ ਕੋਈ ਹੋਰ ਸਮਾਜ ਨਾਲ ਧੱਕਾ ਹੋਇਆ। ਤੁਸੀਂ ਪਿੱਛੇ ਜਾ ਕੇ ਦੇਖੀ ਹੋਣੀ ਵੀਡੀਓ ਭੈਣੀ ਪਿੰਡ ਤੋਂ, ਜਿਹੜਾ ਸਾਡੇ ਸਮਾਜ ਨੂੰ ਬੜਾ ਅਪਸ਼ਬਦੀ ਜਿਹੜੀ ਸ਼ਬਦ ਸ਼ਬਦਾਵਲੀ ਬੋਲ ਕੇ ਸਾਨੂੰ ਗਾਲੀ ਗਲੋਚ ਕਰ ਰਿਹਾ। ਔਰ ਇਸੇ ਤਰ੍ਹਾਂ ਇੱਕ ਜਿਹੜਾ ਐਪੀਸੋਡ ਪੱਦੀ ਖਾਲਸਾ ਦਾ ਸੀ, ਜਿਸ ਵਿੱਚ ਸੰਤ ਨਿਰੰਜਨ ਦਾਸ ਜੀ ਮਹਾਰਾਜ ਜੀ ਨੇ ਉਹਨਾਂ ਨੇ ਜਿਹੜਾ ਗਾਲੀ ਗਲੋਚ ਕੀਤਾ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਜਿਹੜਾ ਗਾਲੀ ਗਲੋਚ ਕੀਤਾ, ਉਸ ਦੇ ਖਿਲਾਫ ਵੀ ਜਿਹੜਾ ਅੰਬੇਡਕਰ ਸੈਨਾ ਨੇ ਜਿਹੜਾ ਪਰਚਾ ਦਰਜ ਕਰਾਇਆ ਔਰ ਭੈਣੀ ਪਿੰਡ ਤੋਂ ਜਿਹੜਾ ਵਿਅਕਤੀ ਸੀ ਉਹਦੇ ਖਿਲਾਫ ਵੀ ਜਿਹੜਾ ਬਣਦੀ ਕਾਨੂੰਨੀ ਕਾਨੂੰਨੀ ਜਿਹੜੀ ਕਾਰਵਾਈ ਆ ਉਹ ਅਸੀਂ ਕਰਵਾਈ ਆ।
ਕੀਤਾ ਸੀ ਸਾਡੇ ਮੁੰਡੇ ਸਾਨੂੰ ਪਤਾ ਹੀ ਨਹੀਂ।
ਮੰਨੀ ਗਈ ਤਾਂ ਫਿਰ
ਜਿੱਦਣ ਤੁਸੀਂ ਇਦਾਂ ਦੇ ਕੰਮ ਕਰਨਾ
ਜੇ ਸਰਕਾਰ ਉਸ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਨਹੀਂ ਕਰਦੀ, ਤਾਂ ਅਸੀਂ ਸੜਕਾਂ ਤੇ ਆਉਣ ਨੂੰ ਬਿਲਕੁਲ ਵੀ ਤਿਆਰ ਬੈਠੇ ਹਾਂ ਔਰ ਸਮਾਜ ਨੂੰ ਇਹ ਬੇਨਤੀ ਕਰਦੇ ਹਾਂ, ਜਦੋਂ ਕਿ ਇਦਾਂ ਦੀ ਕੋਈ ਜਿਹੜੀ ਦੁਰਘਟਨਾ ਹੁੰਦੀ ਹੈ, ਸਾਨੂੰ ਇੱਕ ਮੰਚ ਤੇ ਆ ਕੇ ਇਕੱਠੇ ਹੋ ਕੇ, ਸਮਾਜ ਦੀ ਬਾਂਹ ਫੜ ਕੇ, ਅੱਗੇ ਹੋ ਕੇ ਜਿਹੜਾ ਇਦਾਂ ਦੇ ਸਾਨੂੰ ਜਿਹੜੇ ਕੰਮ ਕਰਨੇ ਚਾਹੀਦੇ ਆ।
ਕਰਦਾ ਇਸ ਮੰਚ ਤੋਂ ਅੱਜ।